ਪਹਿਲਾਂ ਵਾਲਾ ਜਿਹੜਾ ਟਾਈਮ ਸੀਗਾ, ਉਹ ਟਾਈਮ ਤੇ ਭਾਈ ਸਾਹਿਬ ਗੁਰਦੇਵ ਸਿੰਘ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ ਤੇ ਮੇਰੇ ਡੈਡੀ ਜੀ ਜਿਹੜੇ ਸੀਗੇ, ਇਹ ਲੰਗਰ ਦੇ ਜਥੇ ਸੇਵਾਦਾਰ ਰਹੇ ਆ ਉਹ ਟਾਈਮ ਤੇ। ਤੇ ਜਿਹੜਾ ਇਕੱਠੀਆਂ ਰਹੀਆਂ ਪ੍ਰਸ਼ਾਦਾ ਪਾਣੀ ਭਾਈ ਸਾਹਿਬ ਮੇਰੇ ਡੈਡੀ ਦੇ ਹੱਥੋਂ ਹੀ ਛਕਦੇ ਰਹੇ ਉਹ ਟਾਈਮ ਤੇ। ਜਿਹੜੇ ਵਿੱਚ ਮੀਡੀਆ ਦੇ ਵਿੱਚ ਗੱਲ ਚੱਲਦੀ ਆ ਵੀ ਉਹ ਟਾਈਮ ਮਾਤਾ ਜੀ ਪ੍ਰਸ਼ਾਦਾ ਲੈ ਕੇ ਜਾਂਦੇ ਸੀਗੇ ਨਾਲ ਬੀਬੀ ਜੀ ਦੇ, ਉਹ ਮੇਰੀ ਦਾਦੀ ਜੀ ਹੁੰਦੇ ਸੀਗੇ ਜੀ। ਹਾਂਜੀ, ਮੇਰੀ ਸ਼ਕੀ ਦਾਦੀ ਸੀ ਜੀ। ਕੋਰਟਾਂ ਨੇ, ਕਚਹਿਰੀਆਂ ਨੇ ਕੰਮ ਕਰਨੇ ਸੀਗੇ, ਉਹ ਭਾਈ ਸਾਹਿਬ ਡਿਊਟੀ ਮੇਰੇ ਡੈਡੀ ਦੀ ਲਾ ਦਿੰਦੇ ਹੁੰਦੇ ਸੀਗੇ। ਪਿੰਡਾਂ ਪਿੰਡਾਂ ਦੇ ਵਿੱਚ ਆਹ ਫੈਸਲੇ ਤੁਸੀਂ ਕਰਕੇ ਆਉਣੇ, ਆਹ ਕਰਕੇ ਆਉਣੇ। ਘਰਾਂ ਘਰਾਂ ਦੀਆਂ ਕੁੜੀਆਂ ਅੱਜ ਜਿਹੜੀਆਂ ਛੱਡੀਆਂ ਛਡਾਈਆਂ, ਪੰਜ ਪੰਜ ਦਸ ਦਸ ਸਾਲ ਦੀਆਂ ਬੇਟੀਆਂ ਸੀ, ਉਹ ਘਰ ਵਸਾਤੇ।
ਦੁੱਖ ਵੀ ਆ ਪੰਥ ਨੂੰ ਕਿ ਪੰਥ ਨੇ ਤਿੰਨ ਵਾਰ ਉਰੇ ਬਾਦਲਾਂ ਦੀ ਸਰਕਾਰ ਬਣਾਈ। ਉਹਨਾਂ ਨੇ ਸਭ ਕੁਝ ਜਾਣਦੇ ਹੋਏ ਵੀ ਉਹ ਬੀਪੀ ਤਿਵਾੜੀ ਦੀ ਰਿਪੋਰਟ, ਜਿਹੜਾ ਇੱਕ ਪੁਲਿਸ ਅਫਸਰ ਸੀਗਾ, ਤੇ ਉਹਨੂੰ ਦੱਬ ਕੇ ਰੱਖਿਆ। ਉਸ ਵੇਲੇ ਤਾਂ ਸਾਰੇ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਤਾਂ ਇਹ ਦੁਸ਼ਟ, ਇਹ ਜਾਬਰ ਪੁਲਿਸ ਅਫਸਰ ਜਿਉਂਦੇ ਸੀ, ਕਿਸੇ ਨੂੰ ਸਜ਼ਾ ਨਹੀਂ ਦਿੱਤੀ। ਇਹ ਬਹੁਤ ਵੱਡੀ ਤਰਾਸਦੀ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਾਰਾ ਕੁਝ ਪਤਾ ਸੀਗਾ, ਉਹਨੇ ਵੀ ਕੋਈ ਸਜ਼ਾ ਨਹੀਂ ਕਿਸੇ ਨੂੰ ਦਿੱਤੀ। ਹੁਣ ਤਾਂ ਜ਼ਿਆਦਾਤਰ ਜਿਹੜੇ ਇਹ ਸੀਗੇ ਮਰ ਗਏ ਹਨਾ, ਤੇ ਜਾਂ ਮੰਜਿਆਂ ਤੇ ਪਏ ਨੇ, ਤੇ ਜਾਂ ਗੁਰੂ ਇਹਨਾਂ ਨੂੰ ਸਜ਼ਾ ਦੇ ਰਿਹਾ। ਇਹ ਨਹੀਂ ਹੈ ਵੀ ਸਜ਼ਾ ਨਹੀਂ ਮਿਲੀ, ਘੋਟਣੇ ਨੂੰ ਵੀ ਸਜ਼ਾ ਮਿਲੀ ਹੈ। ਘੋਟਣਾ ਬਹੁਤ ਹੀ ਬੁਰੀ ਤਰ੍ਹਾਂ ਤੜਫ ਕੇ ਬਿਮਾਰੀ ਨਾਲ ਮਰਿਆ, ਕੀੜੇ ਪਏ ਨੇ ਉਸਦੇ ਹਨਾ। ਇਸ ਕਰਕੇ ਗੁਰੂ ਨੇ ਸਜ਼ਾ ਦਿੱਤੀ ਹੈ, ਲੇਕਿਨ ਜਿਹੜੀਆਂ ਸਰਕਾਰਾਂ, ਜਿਨ੍ਹਾਂ ਵਿਅਕਤੀਆਂ ਨੂੰ ਅਸੀਂ ਪੰਥਕ ਸਮਝਦੇ ਰਹੇ, ਉਹਨਾਂ ਨੇ ਕੋਈ ਉਹ ਨਹੀਂ ਕਰੀ। ਉਹ ਇੰਡੀਅਨ ਸਟੇਟ ਦੇ ਹੱਥ ਠੋਕੇ ਬਣ ਕੇ, ਦਿੱਲੀ ਦੇ ਦੱਲੇ ਬਣ ਕੇ ਹੀ ਰਹੇ। ਉਹਨਾਂ ਨੇ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੀ ਸ਼ਹਾਦਤ ਨੂੰ ਹੁਣ ਸਿਰਫ ਸਿਆਸਤ ਲਈ ਵਰਤ ਰਹੇ ਨੇ। ਹੁਣ ਜਦੋਂ ਅਕਾਲੀ ਦਲ ਦਾ ਬੋਰੀਆ ਬਿਸਤਰਾ ਜਮਾਂ ਹੀ ਗੋਲ ਹੋ ਗਿਆ, ਹੁਣ ਅੱਜ ਅਕਾਲ ਤਖਤ ਸਾਹਿਬ ਤੇ ਬਰਸੀ ਮਨਾ ਰਹੇ ਨੇ। ਜਦ ਇਹਨਾਂ ਨੂੰ ਅੱਜ ਕੋਈ ਉੱਥੇ ਜਾ ਕੇ ਪੁੱਛਣ ਵਾਲਾ ਹੋਵੇ, ਸਾਡੇ ਵੀ ਸਿੱਖਾਂ ਦੀ ਯਾਰ ਮੈਜੋਰਟੀ ਬੰਦਿਆਂ ਦੀ ਜ਼ਮੀਰ ਮਰ ਗਈ, ਅੱਜ ਉਹਨਾਂ ਨੂੰ ਜਾ ਕੇ ਉੱਥੇ ਕੋਈ ਪੁੱਛਣ ਵਾਲਾ ਨਹੀਂ ਹੈ ਵੀ ਤੁਸੀਂ ਤੀਹ ਸਾਲ ਦੇ ਕਿੱਥੇ ਸੀ, ਤਿੰਨ ਸਾਲ ਤੁਹਾਡੀ ਸਰਕਾਰ ਰਹੀ, ਸੈਂਟਰ 'ਚ ਤੁਸੀਂ ਵਜ਼ੀਰ ਰਹੇ, ਸਾਰਾ ਰਾਜ ਭਾਗ ਤੁਹਾਡੇ ਕੋਲ ਰਿਹਾ, ਐਸਜੀਪੀਸੀ ਤੁਹਾਡੇ ਕੋਲ ਰਹੀ। ਅੱਜ ਜਦ ਪੰਥ ਨੇ ਘਰ ਬਿਠਾ ਤੇ ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਵਰਗਿਆਂ ਦੀਆਂ ਗੱਲਾਂ ਕਰਦੇ ਹੋ।
Akhand Bani Panthak Media ਦੇਖ ਰਹੀ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਾਉਂਕੇ ਕਲਾਂ ਦੀ ਧਰਤੀ ਦੇ ਉੱਤੇ ਮੌਜੂਦ ਹੈਗੇ ਆ, ਛੇਵੇਂ ਪਾਤਸ਼ਾਹ ਜੀ ਦੇ ਅਸਥਾਨ ਹੈਗੇ ਨੇ ਤੇ ਇੱਥੇ ਭਾਈ ਗੁਰਦੇਵ ਸਿੰਘ ਕਾਉਂਕੇ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਹੋਰਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਸਾਡੇ ਨਾਲ ਜਿਹੜੀ ਸ਼ਖਸੀਅਤ ਹੈਗੀ ਹੈ, ਇਸ ਸ਼ਖਸੀਅਤ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹਣਾ ਦੇ ਸਾਥ ਦਾ ਨਿੱਘ ਵੀ ਮਾਣਿਆ ਹੋਇਆ। ਭਾਈ ਕਰਮਜੀਤ ਸਿੰਘ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ ਤੇ ਫਿਰ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜੀ ਸੱਚ ਦੀ ਆਵਾਜ਼ ਜਿਹੜਾ ਮੀਡੀਆ ਉਠਾ ਰਿਹਾ, ਉਹਨਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਇਹੋ ਜਿਹੇ ਸੱਚ ਦੀ ਆਵਾਜ਼ ਉਠਾਉਣ ਵਾਲੇ ਮੀਡੀਆ ਵਾਲੇ ਸਾਨੂੰ ਬਹੁਤ ਜ਼ਰੂਰਤ ਅੱਜ ਦੇ ਸਮੇਂ ਦੇ ਵਿੱਚ।
ਜੀ ਜੀ
ਤੇ ਮੇਰਾ ਪਿੰਡ ਕਾਉਂਕੇ ਕਲਾਂ ਹੀ ਹੈ ਜੀ, ਖਾਸ ਕਰਮਜੀਤ ਸਿੰਘ ਮੇਰਾ ਨਾਮ ਆ ਜੀ।
ਜੀ। ਜੀ।
ਮੇਰੇ ਪਿਤਾ ਜੀ ਪ੍ਰੀਤਮ ਸਿੰਘ ਬਾਬਾ ਜੀ ਸੀ।
ਜੀ।
ਹਾਂਜੀ, ਉਹਨਾਂ ਨੇ ਸੰਘਰਸ਼ ਬਚਪਨ ਤੋਂ ਲੈ ਕੇ ਭਾਈ ਸਾਹਿਬ ਦੇ ਨਾਲ, ਉਮਰ ਪਹਿਲੀ ਬਚਪਨ ਉਮਰ ਵੀ ਇਕੱਠੇ ਰਹੇ, ਐਂਡ ਤੱਕ ਵੀ ਇਕੱਠੇ ਰਹੇ ਆ।
ਠੀਕ ਹੈ ਜੀ। ਜੀ।
ਸਾਰੇ ਜਿੰਨੇ ਵੀ ਸੰਘਰਸ਼ ਜੇਲ੍ਹਾਂ ਦੇ ਵਿੱਚ ਜੋ ਵੀ ਹੋਇਆ, ਸਾਰਾ ਕੁਝ ਹੋਇਆ, ਉਹਨਾਂ ਦੇ ਨਾਲ ਪਰਿਵਾਰਕ ਤੌਰ ਤੇ ਅਸੀਂ ਇਕੱਠੇ ਹੀ ਰਹੇ ਆ ਮੇਰੇ ਡੈਡੀ ਜੀ। ਤੇ ਮੇਰੀ ਅਠਾਰਾਂ ਕੁ ਸਾਲ ਦੀ ਉਹ ਟਾਈਮ ਤੇ ਉਮਰ ਸੀ। ਮੇਰੇ ਤੇ ਵੀ ਦੋ ਗੇਰਾਂ ਟੈਰੋਗੇਟ ਹੋ ਚੁੱਕੀ ਹੈ। ਇੱਕ ਵੇਰਾ ਪੁਲਿਸ ਚੱਕ ਕੇ ਇਸੇ ਗੁਰੂ ਸਾਹਿਬ ਸੇਵਾ ਕਰਨ ਆਏ ਸੀਗੇ, amritsar ਲੈ ਗਈ ਸੀ, ਰਸਤੇ ਦੇ ਵਿੱਚ ਟੈਰੋਗੇਟ ਕਰ ਕਰ ਕਰਕੇ ਮੈਨੂੰ ਰਸਤੇ ਦੇ ਵਿੱਚ ਉਤਾਰਿਆ ਗਿਆ ਸੀਗਾ।
ਜੀ। ਅੱਛਾ।
ਪਰ ਉਦੋਂ ਉਸ ਟਾਈਮ ਤੇ ਪਰਮਾਤਮਾ ਦੀ ਮਿਹਰ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਮੇਰਾ ਬਚਾਅ ਹੋ ਗਿਆ। ਉਸ ਤੋਂ ਬਾਅਦ ਫਿਰ ਮੈਨੂੰ ਖੇਤੋਂ ਚੱਕ ਲਿਆ ਸੀਗਾ ਤੇ ਭਾਈ ਸਾਹਿਬ ਦੇ ਨਾਲ ਰਹਿੰਦੇ ਕਰਕੇ ਇਕੱਠੇ ਡੈਡੀ ਹਾਂਜੀ, ਹਾਂਜੀ।
ਜੀ। ਭਾਈ ਸਾਹਿਬ ਉਹਨਾਂ ਦੇ ਸੰਬੰਧ ਚ ਗ੍ਰਿਫਤਾਰੀ ਅ, ਜਾਂ ਇੰਟਰੋਗੇਸ਼ਨ ਹੋਈ?
ਇੰਟਰੋਗੇਸ਼ਨ ਉਸ ਟਾਈਮ ਤੇ ਇਕੱਠੀ ਸੰਘਰਸ਼ ਸੱਤ ਸਾਲ ਲੜਿਆ ਸੀ।
ਜੀ।
ਮੰਨ ਲਓ ਜੀ ਚੁਰਾਸੀ ਤੋਂ ਲੈ ਕੇ, ਚੁਰਾਸੀ ਪਚਾਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਤੱਕ ਲਗਾਤਾਰ ਸੰਘਰਸ਼ ਸਾਡੇ ਪਰਿਵਾਰ ਤੇ ਨਾਲ, ਭਾਈ ਸਾਹਿਬ ਦੇ ਨਾਲ ਤੇ ਸਾਡੇ ਤੇ ਚੱਲਦਾ ਰਿਹਾ।
ਜੀ।
ਜਿਸ ਟਾਈਮ ਤੇ ਭਾਈ ਸਾਹਿਬ ਨੂੰ ਪਿੰਡੋਂ ਚੱਕ ਕੇ ਆ ਲੈ ਕੇ ਗਏ ਆ ਗੁਰਦੁਆਰਾ ਸਾਹਿਬੋਂ।
ਜਦੋਂ ਭਾਈ ਸਾਹਿਬ ਦੀ ਗ੍ਰਿਫਤਾਰੀ ਹੁੰਦੀ ਹੈ, ਦੱਸਿਆ ਜਾ ਰਿਹਾ ਕਿ ਗੁਰੂ ਘਰ ਦੇ ਵਿੱਚੋਂ, ਇਹ ਉਹੀ ਗੁਰੂ ਘਰ, ਇਸੇ ਗੁਰੂ ਘਰ ਦੇ ਵਿੱਚੋਂ?
ਹਾਂਜੀ। ਨਹੀਂ ਜੀ, ਉਹ ਪਿੰਡ ਕਾਉਂਕੇ ਕਲਾਂ ਦਾ ਗੁਰੂ ਘਰ ਸੀਗਾ ਜੀ।
ਓਕੇ, ਓਕੇ, ਓਕੇ।
ਉਹ ਟਾਈਮ ਤੇ ਭਾਈ ਸਾਹਿਬ ਨੂੰ ਕਥਾ ਕਰਦਿਆਂ ਨੂੰ ਆ ਕੇ ਪੁਲਿਸ ਪਹਿਲਾਂ ਵੀ ਲੈ ਜਾਂਦੀ ਸੀ, ਉਹ ਟਾਈਮ ਤੇ ਵੀ ਲੈ ਗਈ ਸੀਗੀ ਬਾਅਦ ਦੇ ਵਿੱਚ। ਤੇ ਡੈਡੀ ਜੀ ਮੇਰੇ ਥੋੜ੍ਹੇ ਜਿਹੇ ਭਾਈ ਸਾਹਿਬ ਬਾਹਰ ਰੱਖਦੇ ਸੀ ਵੀ ਸੰਘਰਸ਼ ਬਾਹਲਾ ਤੇਜ਼ ਗਰਮ ਹੋ ਗਿਆ, ਵੀ ਤੁਹਾਡੇ ਤੇ ਵੀ ਬਹੁਤ ਜ਼ਿਆਦਾ ਕਸ਼ਟ ਆਊਗਾ, ਇਹਨਾਂ ਨੂੰ ਸਾਈਡ ਤੇ ਕਰਤਾ ਸੀ ਇਹਨਾਂ ਨੇ।
ਜੀ।
ਚਲੋ ਪਹਿਲਾਂ ਉਹ ਟਾਈਮ ਤੇ ਫਿਰ ਭਾਈ ਸਾਹਿਬ ਨੂੰ ਲੈ ਗਏ ਸੀਗੇ ਇਹਨਾਂ ਨੂੰ, ਉਹਨਾਂ ਦੇ ਇਸ ਟਾਈਮ ਉਹਨਾਂ ਦੇ ਦੋਹਤੇ ਸੀ ਉਸ ਟਾਈਮ ਤੇ, ਉਹਨਾਂ ਦੇ ਸੁਰਗਵਾਸ ਹੋ ਗਏ ਸੀਗੇ। ਫਿਰ ਉਹ ਟਾਈਮ ਤੇ ਕਿਹਾ ਸੀਗਾ ਵੀ ਭਾਈ ਸਾਹਿਬ ਨੂੰ ਥੋੜ੍ਹਾ ਜਿਹਾ ਟਾਈਮ ਦਾ ਹੀ ਅ, ਦਿੱਤਾ ਸੀ, ਟਾਈਮ ਛੁੱਟੀ ਦਿੱਤੀ ਸੀ।
ਜੀ।
ਚਲੋ ਉਸ ਤੋਂ ਬਾਅਦ ਫੇਰ ਲੈ ਗਏ ਜੀ। ਪਹਿਲਾਂ ਵਾਲਾ ਜਿਹੜਾ ਟਾਈਮ ਸੀਗਾ, ਉਹ ਟਾਈਮ ਤੇ ਭਾਈ ਸਾਹਿਬ ਗੁਰਦੇਵ ਸਿੰਘ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ ਤੇ ਮੇਰੇ ਡੈਡੀ ਜੀ ਜਿਹੜੇ ਸੀਗੇ, ਇਹ ਲੰਗਰ ਦੇ ਜਥੇ ਸੇਵਾਦਾਰ ਰਹੇ ਆ ਉਹ ਟਾਈਮ ਤੇ। ਤੇ ਜਿਹੜਾ ਇਕੱਠੀਆਂ ਰਹੀਆਂ, ਪ੍ਰਸ਼ਾਦਾ ਪਾਣੀ ਭਾਈ ਸਾਹਿਬ ਮੇਰੇ ਡੈਡੀ ਦੇ ਹੱਥੋਂ ਹੀ ਛਕਦੇ ਰਹੇ ਉਹ ਟਾਈਮ ਤੇ। ਜਿਹੜੇ ਵਿੱਚ ਮੀਡੀਆ ਦੇ ਵਿੱਚ ਗੱਲ ਚੱਲਦੀ ਆ ਵੀ ਉਹ ਟਾਈਮ ਮਾਤਾ ਜੀ ਪ੍ਰਸ਼ਾਦਾ ਲੈ ਕੇ ਜਾਂਦੇ ਸੀਗੇ ਨਾਲ ਬੀਬੀ ਜੀ ਦੇ, ਉਹ ਮੇਰੀ ਦਾਦੀ ਜੀ ਹੁੰਦੇ ਸੀਗੇ ਜੀ।
ਅੱਛਾ।
ਹਾਂਜੀ, ਮੇਰੀ ਸ਼ੱਕੀ ਦਾਦੀ ਸੀ ਜੀ। ਸਾਰਾ ਸੰਘਰਸ਼ ਹੋਣ ਤੋਂ ਬਾਅਦ ਜੋ ਉਸ ਟਾਈਮ ਤੇ ਜਦੋਂ ਇਹ ਆਪਣੇ ਅਕਾਲ ਤਖਤ ਦੇ ਜਥੇਦਾਰ ਸੀ, ਉਦੋਂ ਬਰਨਾਲੇ ਨੇ ਅਟੈਕ ਕਰਤਾ ਸੀਗਾ। ਉਹ ਟਾਈਮ ਤੇ ਸੀ ਵੀ ਇਹਨਾਂ ਨੂੰ ਚੱਕ ਲਿਆ ਸੀਗਾ, ਭਾਈ ਸਾਹਿਬ ਨੂੰ ਵੀ ਸੀ, ਮੇਰੇ ਡੈਡੀ ਜੀ ਨੂੰ ਵੀ। ਫਿਰ ਜੇਲ੍ਹਾਂ ਦੇ ਵਿੱਚ ਬੀਬੀ ਜੀ ਤੇ ਅ, ਮੇਰੀ ਦਾਦੀ ਜੀ ਇਕੱਠੇ ਪ੍ਰਸ਼ਾਦਾ ਲੰਗਰ ਪਾਣੀ ਜੋ ਵੀ ਲੈ ਕੇ ਜਾਂਦੇ ਸੀ, ਖਾਣ ਪੀਣ ਦਾ ਸਮਾਨ ਲੈ ਕੇ ਜਾਂਦੇ ਸੀ। ਸਾਨੂੰ ਉਦੋਂ ਪੰਦਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਥੋੜ੍ਹਾ ਜਿਹਾ ਬਾਪੂ ਜੀ ਸਾਈਡ ਤੇ ਰੱਖਦੇ ਸੀਗੇ ਵੀ ਉਹਦੇ ਬੱਚੇ ਆ, ਵੀ ਹੋਰ ਨਾ ਕਿਤੇ ਸੰਘਰਸ਼ ਦੇ ਵਿੱਚ ਕਿਤੇ ਨੁਕਸਾਨ ਹੋ ਜੇ।
ਉਹ ਤੋਂ ਮੈਨੂੰ ਫਿਰ ਕੁਛ ਖੇਤੋਂ ਵੀ ਚੱਕ ਲਿਆ ਸੀਗਾ, ਲੈ ਗਏ ਸੀ ਨਾਲ ਹੀ ਰਸੂਲਪੁਰ ਪਿੰਡ ਪੈਂਦਾ ਰਾਤ ਨੂੰ।
ਅੱਛਾ ਜੀ।
ਉਹ ਟਾਈਮ ਤੇ ਚੱਕ ਕੇ ਲੈ ਗਏ ਕਿ ਕੋਈ ਖਾੜਕੂ ਸਿੰਘ ਸੀ ਸਾਡੇ ਖੇਤਾਂ ਵਿੱਚ ਦੀ ਲੰਘ ਗਿਆ ਕਿ ਉਦੋਂ ਬਾਅਦ ਉਹ ਲੰਘਣੇ ਕਰਕੇ ਉਹਨੇ ਕਰੇ ਪਤਾ ਲੱਗ ਗਿਆ ਵੀ ਇਹੀ ਖਾਸ ਹੀ ਆ ਬੰਦੇ, ਤੇ ਮੈਨੂੰ ਰਾਤ ਨੂੰ ਲੈ ਗਏ ਜੀ। ਉਹ ਟਾਈਮ ਤੇ ਲੈ ਕੇ ਆ ਗਏ ਆਪਣੇ ਜਗਰਾਉਂ ਥਾਣੇ ਦੇ ਵਿੱਚ। ਸਾਰੀ ਰਾਤ ਪੁੱਛ ਗਿੱਛ ਕੀਤੀ ਉਹਨਾਂ ਨੇ। ਹਾਂ, ਕਹਿੰਦੇ ਇਦਾਂ ਇਦਾਂ ਮੇਰੇ ਤੇ ਵੱਟ ਬੁੱਟ ਮਾਰਦੇ ਰਹੇ, ਜਾਣੀ ਵੀ ਇੱਕ ਘੋਟਾ ਨਹੀਂ ਲੱਗਿਆ, ਜਾਣੀ ਉਹ ਬਚਾ ਰਿਹਾ। ਤੇ ਮੈਂ ਕਿਹਾ ਜੀ ਬਿਲਕੁਲ ਨਹੀਂ, ਇਦਾਂ ਦੇ ਮੈਨੂੰ ਕਿਸੇ ਵੀ ਗੱਲ ਦਾ ਨਹੀਂ ਪਤਾ। ਬਾਪੂ ਜੀ ਰਹਿੰਦੇ ਆ ਨਾਲ, ਬਾ- ਭਾਈ ਸਾਹਿਬ ਪ੍ਰਚਾਰਕ ਸੀਗੇ, ਕਥਾਵਾਚਕ ਸੀਗੇ, ਸੇਵਾ ਕਰਦੇ ਸੀਗੇ ਤੇ ਗੁਰਦੁਆਰਾ ਸਾਹਿਬ ਜਗ੍ਹਾ ਜਗ੍ਹਾ ਪ੍ਰਚਾਰ ਕਰਦੇ ਸੀ ਜਾ ਕੇ, ਤੇ ਡੈਡੀ ਜੀ ਨਾਲ ਹੁੰਦੇ ਸੀਗੇ। ਸਿਰਫ ਇਹਨਾਂ ਨੂੰ ਇਹੀ ਟਾਰਗੇਟ ਕੀਤਾ ਗਿਆ ਵੀ ਇਹ ਜਿਹੜਾ ਵੀ ਜਿਹੜਾ ਮੰਨ ਲਓ ਕੋਰਟਾਂ ਨੇ ਕਚਹਿਰੀਆਂ ਨੇ ਕੰਮ ਕਰਨੇ ਸੀਗੇ, ਉਹ ਭਾਈ ਸਾਹਿਬ ਡਿਊਟੀ ਮੇਰੇ ਡੈਡੀ ਦੀ ਲਾ ਦਿੰਦੇ ਹੁੰਦੇ ਸੀਗੇ। ਪਿੰਡਾਂ ਪਿੰਡਾਂ ਦੇ ਵਿੱਚ ਆਹ ਫੈਸਲੇ ਤੁਸੀਂ ਕਰਕੇ ਆਉਣੇ, ਆਹ ਕਰਕੇ ਆਉਣੇ। ਘਰਾਂ ਘਰਾਂ ਦੀਆਂ ਕੁੜੀਆਂ ਅੱਜ ਜਿਹੜੀਆਂ ਛੱਡੀਆਂ ਛਡਾਈਆਂ ਪੰਜ ਪੰਜ ਦਸ ਦਸ ਸਾਲ ਦੀਆਂ ਬੇਟੀਆਂ ਸੀ, ਉਹ ਘਰ ਵਸਾਤੇ ਜੀ।
ਨਹੀਂ ਉਹਨਾਂ ਬਾਰੇ ਪੜ੍ਹਿਆ ਨਹੀਂ, ਸੁਣਿਆ ਨਹੀਂ। ਅੱਜ ਹਰੇਕ ਸਿੱਖ ਦੀ ਅੱਖ ਨਮ ਹੈ ਕਿ ਕਿਵੇਂ ਭਾਈ ਮਨੀ ਸਿੰਘ ਦੀ ਤਰ੍ਹਾਂ, ਜਿਵੇਂ ਮੁਗਲਿਆ ਹਕੂਮਤ ਨੇ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਿਆ ਸੀਗਾ, ਭਾਈ ਗੁਰਦੇਵ ਸਿੰਘ ਕੌਂਕੇ ਉਹਨਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ।
ਜੀ
ਮੇਰੀ ਮਾਤਾ ਨੂੰ ਕੱਲ ਜਦ ਮੈਂ ਦੱਸਿਆ, ਅੱਸੀ ਸਾਲ ਦੇ ਨੇ ਤੇ ਇੱਕ ਵਜੇ ਦੇ ਉੱਠ ਕੇ ਪਾਠ ਕਰ ਰਹੇ ਸੀ ਕਿ ਕਿਸ ਤਰ੍ਹਾਂ ਭਾਈ ਗੁਰਦੇਵ ਸਿੰਘ ਉਹਨਾਂ ਦੀ ਸ਼ਹਾਦਤ ਹੋਈ। ਤੇ ਹਰੇਕ ਬੱਚਾ ਜਿਹੜਾ ਗੁਰੂ ਕੇ ਸਿੱਖ ਨੂੰ ਗੁਰੂ ਕਾ ਸਿੱਖ ਹੈ, ਹਰੇਕ ਦੀ ਅੱਖ ਨਮ ਹੈ। ਤੇ ਇੱਕ ਬਹੁਤ ਵੱਡਾ ਦੁੱਖ ਵੀ ਆ ਪੰਥ ਨੂੰ ਕਿ ਪੰਥ ਨੇ ਤਿੰਨ ਵਾਰ ਉਰੇ ਬਾਦਲਾਂ ਦੀ ਸਰਕਾਰ ਬਣਾਈ। ਉਹਨਾਂ ਨੇ ਸਭ ਕੁਝ ਜਾਣਦੇ ਹੋਏ ਵੀ ਉਹ ਬੀਪੀ ਤਿਵਾੜੀ ਦੀ ਰਿਪੋਰਟ, ਜਿਹੜਾ ਇੱਕ ਪੁਲਿਸ ਅਫਸਰ ਸੀਗਾ, ਤੇ ਉਹਨੂੰ ਦੱਬ ਕੇ ਰੱਖਿਆ। ਉਸ ਵੇਲੇ ਤਾਂ ਸਾਰੇ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਤਾਂ ਇਹ ਦੁਸ਼ਟ, ਇਹ ਜਾਬਰ ਪੁਲਿਸ ਅਫਸਰ ਜਿਉਂਦੇ ਸੀ, ਕਿਸੇ ਨੂੰ ਸਜ਼ਾ ਨਹੀਂ ਦਿੱਤੀ। ਇਹ ਬਹੁਤ ਵੱਡੀ ਤਰਾਸਦੀ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸਾਰਾ ਕੁਝ ਪਤਾ ਸੀਗਾ, ਉਹਨੇ ਵੀ ਕੋਈ ਸਜ਼ਾ ਨਹੀਂ ਕਿਸੇ ਨੂੰ ਦਿੱਤੀ। ਹੁਣ ਤਾਂ ਜ਼ਿਆਦਾਤਰ ਜਿਹੜੇ ਇਹ ਸੀਗੇ ਮਰ ਗਏ ਹਨਾ, ਤੇ ਜਾਂ ਮੰਜਿਆਂ ਤੇ ਪਏ ਨੇ, ਤੇ ਜਾਂ ਗੁਰੂ ਇਹਨਾਂ ਨੂੰ ਸਜ਼ਾ ਦੇ ਰਿਹਾ। ਇਹ ਨਹੀਂ ਹੈ ਵੀ ਸਜ਼ਾ ਨਹੀਂ ਮਿਲੀ, ਘੋਟਣੇ ਨੂੰ ਵੀ ਸਜ਼ਾ ਮਿਲੀ ਹੈ। ਘੋਟਣਾ ਬਹੁਤ ਹੀ ਬੁਰੀ ਤਰ੍ਹਾਂ ਤੜਫ ਕੇ ਬਿਮਾਰੀ ਨਾਲ ਮਰਿਆ, ਕੀੜੇ ਪਏ ਨੇ ਉਸਦੇ ਹਨਾ। ਇਸ ਕਰਕੇ ਗੁਰੂ ਨੇ ਸਜ਼ਾ ਦਿੱਤੀ ਹੈ, ਲੇਕਿਨ ਜਿਹੜੀਆਂ ਸਰਕਾਰਾਂ, ਜਿਨ੍ਹਾਂ ਵਿਅਕਤੀਆਂ ਨੂੰ ਅਸੀਂ ਪੰਥਕ ਸਮਝਦੇ ਰਹੇ, ਉਹਨਾਂ ਨੇ ਕੋਈ ਉਹ ਨਹੀਂ ਕਰੀ। ਉਹ ਇੰਡੀਅਨ ਸਟੇਟ ਦੇ ਹੱਥ ਠੋਕੇ ਬਣ ਕੇ, ਦਿੱਲੀ ਦੇ ਦੱਲੇ ਬਣ ਕੇ ਹੀ ਰਹੇ। ਉਹਨਾਂ ਨੇ ਭਾਈ ਗੁਰਦੇਵ ਸਿੰਘ ਕੌਂਕੇ ਉਹਨਾਂ ਦੀ ਸ਼ਹਾਦਤ ਨੂੰ ਹੁਣ ਸਿਰਫ ਸਿਆਸਤ ਲਈ ਵਰਤ ਰਹੇ ਨੇ। ਹੁਣ ਜਦੋਂ ਅਕਾਲੀ ਦਲ ਦਾ ਬੋਰੀਆ ਬਿਸਤਰਾ ਜਮਾਂ ਹੀ ਗੋਲ ਹੋ ਗਿਆ, ਹੁਣ ਅੱਜ ਅਕਾਲ ਤਖਤ ਸਾਹਿਬ ਤੇ ਬਰਸੀ ਮਨਾ ਰਹੇ ਨੇ। ਜਦ ਇਹਨਾਂ ਨੂੰ ਅੱਜ ਕੋਈ ਉੱਥੇ ਜਾ ਕੇ ਪੁੱਛਣ ਵਾਲਾ ਹੋਵੇ, ਸਾਡੇ ਵੀ ਸਿੱਖਾਂ ਦੀ ਯਾਰ ਮੈਜੋਰਟੀ ਬੰਦਿਆਂ ਦੀ ਜ਼ਮੀਰ ਮਰ ਗਈ, ਅੱਜ ਉਹਨਾਂ ਨੂੰ ਜਾ ਕੇ ਉੱਥੇ ਕੋਈ ਪੁੱਛਣ ਵਾਲਾ ਨਹੀਂ ਹੈ ਵੀ ਤੁਸੀਂ ਤੀਹ ਸਾਲ ਦੇ ਕਿੱਥੇ ਸੀ, ਤਿੰਨ ਸਾਲ ਤੁਹਾਡੀ ਸਰਕਾਰ ਰਹੀ, ਸੈਂਟਰ 'ਚ ਤੁਸੀਂ ਵਜ਼ੀਰ ਰਹੇ, ਸਾਰਾ ਰਾਜ ਭਾਗ ਤੁਹਾਡੇ ਕੋਲ ਰਿਹਾ, ਐਸਜੀਪੀਸੀ ਤੁਹਾਡੇ ਕੋਲ ਰਹੀ, ਅੱਜ ਜਦ ਪੰਥ ਨੇ ਘਰ ਬਿਠਾ ਤੇ ਅੱਜ ਭਾਈ ਗੁਰਦੇਵ ਸਿੰਘ ਕਾਉਂਕੇ ਉਹਨਾਂ ਵਰਗਿਆਂ ਦੀਆਂ ਗੱਲਾਂ ਕਰਦੇ ਨੇ। ਉਹ ਸਾਡੇ ਸ਼ਹੀਦ, ਸਾਡੇ ਮਹਾਨ ਸ਼ਹੀਦ ਇੱਥੇ ਹੀ ਨੇ। ਇਹਨਾਂ ਦਾ ਇਹ ਝੂਠ ਕਿਤੇ ਨਹੀਂ ਚੱਲੂਗਾ। ਪੰਥ ਜਿਹੜੀ ਗੱਲ ਸੰਤ ਜਰਨੈਲ ਸਿੰਘ ਹੁਣੀ ਕਹਿ ਕੇ ਗਏ ਨੇ, ਉਹਦੇ ਤੇ ਠੋਕ ਵਜਾ ਕੇ ਪਹਿਰਾ ਦਊਗਾ ਔਰ ਖਾਲਸਾ ਪੰਥ ਆਪਣੇ ਘਰ ਦੀ ਪ੍ਰਾਪਤੀ ਤੱਕ ਜਦੋਜਹਿਦ ਜਾਰੀ ਰੱਖੂਗਾ।
ਲਾਸਟ ਇੱਕ ਸਵਾਲ ਹੈ, ਜਿਨ੍ਹਾਂ ਨੂੰ ਉੱਨੀ ਸੌ ਸਤਾਨਵੇਂ ਦੇ ਵਿੱਚ ਸ਼ਾਇਦ ਇਹਨਾਂ ਦੀ ਪਹਿਲੀ ਵਾਰ ਸਰਕਾਰ ਜਦੋਂ ਬਣੀ, ਇਸ ਉਮੀਦ ਨਾਲ ਪੰਥ ਨੇ ਵੋਟਾਂ ਪਾਈਆਂ ਕਿ ਸਾਡੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਉਹਨਾਂ ਦਾ ਇਨਸਾਫ ਦਿਵਾਉਣਗੇ, ਜਿਹਦੇ ਵਿੱਚ ਭਾਈ ਗੁਰਦੇਵ ਸਿੰਘ ਕਾਉਂਕੇ ਹਣਾ ਦੀ ਸ਼ਹਾਦਤ ਵੀ ਆ ਜਾਂਦੀ ਹੈ, ਪਰ ਇਹਨਾਂ ਨੇ ਇਨਸਾਫ ਕੀ ਦਿਵਾਉਣਾ, ਇਹ ਸਾਡੇ ਕੌਮ ਦੇ ਜਥੇਦਾਰ ਦੇ ਨਾਂ ਦੇ ਨਾਲੋਂ ਭਗੌੜਾ ਸ਼ਬਦ ਤੱਕ ਨਹੀਂ ਲੁਹਾ ਸਕੇ। ਕਿੱਦਾਂ ਦੇ?
ਦੇਖੋ, ਅੱਜ ਬੰਦੀ ਸਿੰਘਾਂ ਦੀ ਗੱਲ ਕਰਦੀ ਹੈ ਕਿ ਚੱਲਦੀ ਹੈ, ਸੁਖਬੀਰ ਬਾਦਲ ਸਭ ਤੋਂ ਮੂਹਰੇ ਹੋ ਕੇ ਕਹਿੰਦਾ ਬੰਦੀ ਸਿੰਘ ਰਿਹਾ ਕਰੋ, ਉਹਦੀ ਵਾਈਫ ਕਹਿੰਦੀ ਹੈ ਹਨਾ। ਤੇ ਜਦੋਂ ਪਾਵਰ 'ਚ ਸੀ ਉਸ ਵੇਲੇ ਕਹਿੰਦਾ ਸੀ ਭਾਈ ਜਗਤਾਰ ਸਿੰਘ ਹਵਾਰਾ ਕਾਤਲ ਹੈ, ਉਹ ਪੰਥ ਨੂੰ ਕਿਵੇਂ ਸੇਧ ਦੇ ਸਕਦਾ? ਇਹਨਾਂ ਨੂੰ ਯਾਰ ਮੈਂ ਕੀ ਕਹਾਂ, ਸਭ ਤੋਂ ਵੱਧ ਹਰਾਮਜ਼ਾਦਾ ਟੱਬਰ ਹੈ ਜਿਨ੍ਹਾਂ ਨੇ ਪੰਥ ਦਾ ਇੰਨਾ ਵੱਡਾ ਨੁਕਸਾਨ ਕਰਤਾ ਔਰ ਹਾਲੇ ਇਹਨਾਂ ਨੂੰ ਕੁਝ ਵੀ ਸਜ਼ਾ ਨਹੀਂ ਮਿਲੀ। ਉਹ ਅਕਾਲ ਪੁਰਖ ਵਾਹਿਗੁਰੂ ਵੀ ਔਰ ਸਿੱਖ ਸੰਗਤ ਵੀ ਇਹਨਾਂ ਨੂੰ ਹੋਰ ਸਜ਼ਾ ਦਊਗੀ, ਦੇਖਦੇ ਜਾਓ।
ਧੰਨਵਾਦ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸੰਗਤ ਜੀ, ਜਿੰਨੇ ਵੀ ਪੰਥ ਦੇ ਦਰਦੀ ਲੋਕ ਨੇ, ਜਿੰਨੇ ਵੀ ਪੰਥ ਦੇ ਸੁਹਿਰਦ ਲੋਕ ਨੇ, ਸਭ ਦਾ ਕਹਿਣਾ ਇਹੀ ਹੁੰਦਾ ਕਿ ਹਜੇ ਬਾਦਲਾਂ ਨੂੰ ਸਜ਼ਾ ਕੁਝ ਵੀ ਨਹੀਂ ਮਿਲੀ, ਹਜੇ ਬਾਦਲਾਂ ਦਾ ਹਾਲ ਇਸ ਤੋਂ ਵੀ ਬੁਰਾ ਹੋਣਾ। ਪਰ ਪਿਛਲੇ ਦਿਨਾਂ ਦੇ ਵਿੱਚ ਗੱਲ ਇਹ ਵੀ ਚੱਲੀ, ਕਿਹਾ ਗਿਆ ਕਿ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਜਾਂ ਕਰਵਾਈਆਂ ਉਹਨਾਂ ਦਾ ਕੱਖ ਨਾ ਰਵੇ। ਉਹ ਗੱਲ ਕਿਤੇ ਨਾ ਕਿਤੇ ਬਾਦਲਾਂ ਦੇ ਉੱਤੇ ਸੱਚ ਹੁੰਦੀ ਨਜ਼ਰ ਆਈ ਹੈ। ਤੇ ਜਿਹੜਾ ਹੋਰ ਲੋਕਾਂ ਦਾ, ਸਿੱਖਾਂ ਦਾ, ਸਿੱਖ ਬੁੱਧੀਜੀਵੀਆਂ ਦਾ, ਸੁਹਿਰਦ ਸਿੱਖਾਂ ਦਾ ਮੰਨਣਾ ਹੈ ਕਿ ਬਾਦਲਾਂ ਦਾ ਹਜੇ ਹੋਰ ਵੀ ਬਹੁਤ ਬੁਰਾ ਹਾਲ ਹੋਣਾ, ਉਹ ਵੇਖਣਾ ਹਜੇ ਬਾਕੀ ਹੈ, ਕਿਉਂਕਿ ਉਸ ਅਕਾਲ ਪੁਰਖ ਦੀ ਵਾਹਿਗੁਰੂ ਵਾਹਿਗੁਰੂ ਦੀ ਕਚਹਿਰੀ ਦੇ ਵਿੱਚ ਸਭ ਦਾ ਇਨਸਾਫ ਹੋਣਾ ਬਾਕੀ ਹੈ।